ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਜਿਹੜੀ ਵੀਡੀਓ ਅੱਜ ਪਾਉਣ ਲੱਗੇ, ਦੇਖ ਲਓ, ਇੱਕ ਪੁਰਾਣੀ ਹਵੇਲੀ ਦੀ ਹੈ। ਇਹ ਪਹਿਲਾਂ ਵੀ ਮੈਂ ਕੁਝ ਦਿਨ ਪਹਿਲਾਂ ਵੀਡੀਓ ਪਾਈ ਸੀ। ਜਿਹੜੀ ਇਸ ਹਵੇਲੀ ਦੇ ਮੌਜੂਦਾ ਮਾਲਕ ਨੇ Sukhdev Singh Romi, son of Ashok Singh, son of Lachhman Das, ਪੁਰਾਣੇ ਡਾਕੀਆ, ਉਹਨਾਂ ਦੀ ਇਹ ਹਵੇਲੀ ਹੈ। ਉਹਨਾਂ ਨੇ ਬਹੁਤ ਸਮਾਂ ਪਹਿਲਾਂ ਕਿਸੇ ਸਾਹੂਕਾਰਾਂ ਤੋਂ ਖਰੀਦੀ ਸੀ। ਲੰਮਾ ਸਮਾਂ ਉਹ ਇਹਦੇ ਵਿੱਚ ਰਹੇ ਨੇ ਅਤੇ ਹੁਣ 10-15 ਸਾਲ ਤੋਂ ਉਹ ਅਸ਼ੋਕ ਸਿੰਘ ਚੜ੍ਹਾਈ ਕਰ ਗਿਆ ਅਤੇ ਉਹਨਾਂ ਦਾ ਲੜਕਾ ਸੁਖਦੇਵ ਸਿੰਘ ਰੋਮੀ, ਜੋ ਲੁਧਿਆਣੇ ਰਹਿ ਰਿਹਾ ਚੰਡੀਗੜ੍ਹ ਰੋਡ 'ਤੇ, ਉਹਨੂੰ ਬਹੁਤ ਵਾਰ ਆਂਢੀਆਂ ਗੁਆਂਢੀਆਂ ਨੇ ਬੇਨਤੀ ਕੀਤੀ ਹੈ, ਇਹ ਹਵੇਲੀ ਡਿੱਗਣ ਕਗਾਰ 'ਤੇ ਆ। ਦੇਖੋ, ਇੱਥੇ ਆਵਾਜਾਈ ਵੀ ਬਹੁਤ ਚੱਲਦੀ ਹੈ, ਪੂਰਾ ਮੰਨ ਕੇ ਪਿੰਡ ਦਾ ਸੈਂਟਰ ਹੈ ਇਹ। ਅਤੇ ਉਹਨੂੰ ਕਈ ਵਾਰ ਬੇਨਤੀ ਕੀਤੀ ਉਹਨਾਂ ਨੇ ਅਤੇ ਉਹਨੇ ਕੋਈ ਗੱਲ ਨਹੀਂ ਸੁਣੀ। ਉਸ ਤੋਂ ਬਾਅਦ ਜਿਹੜੇ ਇਹਨਾਂ ਦੇ ਗੁਆਂਢੀ ਨੇ ਹਵੇਲੀ ਦੇ, Jagsir Singh son of Sardar Chet Singh, Makhan Singh son of Gulab Singh, Ginder Singh, Buta Singh, ਅਤੇ ਇੱਕ ਪਾਸੇ ਧਰਮਸ਼ਾਲਾ ਲੱਗਦੀ ਹੈ, ਅਤੇ ਹੋਰ ਲੋਕਾਂ ਨੇ ਮਿਲ ਕੇ SDM ਸਾਹਿਬ ਨੂੰ, DC ਸਾਹਿਬ ਨੂੰ ਅਤੇ ਮੁੱਖ ਮੰਤਰੀ ਤੱਕ ਦਰਖਾਸਤਾਂ ਦਿੱਤੀਆਂ। ਅਤੇ ਇੱਕ ਵਾਰ ਉੱਥੋਂ ਬੰਦੇ ਆਏ, ਕੋਈ SDM ਦਫ਼ਤਰ 'ਚੋਂ ਆਇਆ ਸੀ ਜਾਂ ਪਤਾ ਨਹੀਂ ਕਿੱਥੋਂ, ਲਿਖ ਲੁੱਖ ਕੇ ਲੈ ਗਏ। ਉਦੋਂ ਬਾਅਦ ਕੋਈ ਇਹਦੇ 'ਤੇ ਕਾਰਵਾਈ ਨਹੀਂ ਹੋਈ। ਅਤੇ ਹਰ ਐਤਵਾਰ ਨੂੰ ਇੱਥੇ ਸਾਹਮਣੇ ਪਾਰਕਿੰਗ ਹੈ, ਧੰਨ ਧੰਨ ਬਾਬਾ ਗੁੱਦੜ ਸਿੰਘ ਜੀ ਅਤੇ ਮਾਤਾ ਰੱਜੀ ਕੌਰ ਜੀ ਦਾ ਸਥਾਨ ਹੈ ਪਿੰਡ, ਜਿਹੜਾ ਲੰਗਰ ਹੈ, ਸੰਗਤ ਆਉਂਦੀ ਉਹਦੀਆਂ ਗੱਡੀਆਂ ਇੱਥੇ ਖੜ੍ਹਦੀਆਂ। ਔਰ ਇਹ ਹਵੇਲੀ ਹੁਣ ਮੀਂਹ ਪੈ ਰਹੇ ਹੈ ਅਤੇ ਬਹੁਤ ਬੁਰੀ ਤਰ੍ਹਾਂ ਪਾਟੀ ਖੜ੍ਹੀ ਆ, ਦੇਖ ਲਓ, ਅਤੇ ਇਹ ਕਿਸੇ ਵੀ ਟਾਈਮ ਡਿੱਗ ਸਕਦੀ ਹੈ। ਔਰ ਜਦੋਂ ਇਹ ਡਿੱਗੇਗੀ, ਜਾਨੀ ਅਤੇ ਮਾਲੀ ਨੁਕਸਾਨ ਭਾਰੀ ਤਾਦਾਦ ਦੇ ਵਿੱਚ ਹੋਊਗਾ, ਕਿਉਂਕਿ 4-5 ਤਾਂ ਸਾਈਡਾਂ 'ਤੇ ਘਰ ਹੈ ਉਹਨਾਂ ਦੇ, ਬਾਲ ਬੱਚੇ ਪੂਰਾ ਪਰਿਵਾਰ ਹੈ। ਫਿਰ ਧਰਮਸ਼ਾਲਾ ਦੇ ਵਿੱਚ ਅਕਸਰ 20-50 ਬੰਦੇ ਬੈਠੇ ਰਹਿੰਦੇ ਆ ਉੱਥੇ। ਅਤੇ ਅੱਗੇ ਇੱਕ ਇਹ ਹੈ ਵੀ ਸੜਕ ਰਾਹ ਲੰਘਦਾ ਜਿਹੜਾ ਪਿੰਡ ਤੋਂ ਵਿੱਚ ਦੀ ਲੰਘਦਾ ਜਮਾਂ ਸੈਂਟਰ ਦੇ, ਗਾਹਾਂ ਬਸਤੀ ਨੂੰ ਲੋਕ ਜਾਂਦੇ ਆ। ਅਤੇ ਆਹ ਦੇਖੋ, ਇਹ ਲਗਭਗ 40 ਫੁੱਟ ਉੱਚੀ ਹੈ ਅਤੇ ਮੇਰੇ ਖਿਆਲ 'ਚ ਇਹ 10 ਮਰਲਿਆਂ ਦੇ ਵਿੱਚ ਫੈਲੀ ਹੋਏਗੀ। ਔਰ ਪੁਰਾਣੀਆਂ ਹਵੇਲੀਆਂ ਤੁਸੀਂ ਸਾਰੇ ਜਾਣਦੇ ਹੋ ਵੀ ਛੋਟੀਆਂ ਇੱਟਾਂ ਦੀਆਂ ਬਣੀਆਂ ਹੁੰਦੀਆਂ ਸੀ ਔਰ ਬਹੁਤ ਚੌੜੀਆਂ ਕੰਧਾਂ ਹੁੰਦੀਆਂ ਸੀ। ਜੇ ਉਹ ਡਿੱਗਦੀ ਹੈ ਤਾਂ ਭਾਰੀ ਨੁਕਸਾਨ ਕਰਦੀ ਹੈ। ਅਤੇ ਕੁਛ ਦਿਨ ਪਹਿਲਾਂ ਥਾਣੇ ਰਿਪੋਰਟ ਵੀ ਦਿੱਤੀ ਸੀ ਪਿੰਡ ਵਾਲਿਆਂ ਨੇ, ਆਂਢੀਆਂ ਗੁਆਂਢੀਆਂ ਨੇ, ਅਤੇ ਉਹ ਬੰਦੇ ਨੂੰ ਪੁਲਿਸ ਵਾਲਿਆਂ ਨੇ ਸੱਦਿਆ ਸੀ। ਉਹ 2 ਦਿਨਾਂ ਦਾ ਟਾਈਮ ਲੈ ਗਿਆ ਸੀ। 2 ਦਿਨਾਂ ਬਾਅਦ ਆ ਕੇ ਮੁੜ ਕੇ ਫੇਰ ਚਲਿਆ ਗਿਆ ਅਤੇ ਉਹਦੇ ਕੋਈ ਕੰਨ 'ਤੇ ਜੂੰ ਨਹੀਂ ਸਰਕ ਰਹੀ। ਕੱਲ੍ਹ ਮੰਨ ਕੇ 5 ਸਤੰਬਰ ਨੂੰ ਵੀ ਉਹਨਾਂ ਨੇ ਪੁਲਿਸ ਵਾਲਿਆਂ ਨੇ ਉਹਨੂੰ ਫੋਨ ਕਰਕੇ ਕਿਹਾ ਵੀ ਭਾਈ ਨਹੀਂ ਤੇਰੇ 'ਤੇ ਪਰਚਾ ਹੋ ਜਾਊਗਾ ਅਤੇ ਤੂੰ ਇਹ ਹਵੇਲੀ ਦਾ ਕੁਛ ਕਰ, ਪਾਟੀ ਖੜ੍ਹੀ ਹੈ, ਡਿੱਗ ਸਕਦੀ ਹੈ ਕਿਸੇ ਟਾਈਮ 'ਤੇ। ਹੁਣ ਉਹਨੇ ਕਿਹਾ ਵੀ ਮੈਂ 2 ਦਿਨਾਂ 'ਚ ਕਰ ਦੂੰਗਾ, ਫੇਰ 2 ਦਿਨ ਕਿਹਾ ਉਹਨੇ। ਹੁਣ ਦੇਖੋ ਅਗਲੇ 2 ਦਿਨਾਂ 'ਚ ਆਉਂਦਾ ਉਹ ਬੰਦਾ ਕਿ ਨਹੀਂ ਆਉਂਦਾ, ਕਿਉਂਕਿ ਹਵੇਲੀ ਪਾਟੀ ਖੜ੍ਹੀ ਆ, ਬਰਸਾਤਾਂ ਚੱਲ ਰਹੀਆਂ, ਔਰ ਜੇ ਇਹਦੀ ਇੱਕ ਕੰਧ ਵੀ ਡਿੱਗ ਗਈ ਤਾਂ ਪਤਾ ਨਹੀਂ ਕਿੰਨਾ ਕੁ ਨੁਕਸਾਨ ਕਰੂਗੀ।
ਹੁਣ ਸਮਝ ਨਹੀਂ ਆਉਂਦੀ ਉਹ ਬੰਦਾ ਕੀ ਸੋਚਦਾ। ਠੀਕ ਹੈ, ਹੁਣ ਅਸੀਂ ਦੋ ਤਿੰਨ ਵਾਰੀ ਚੈਨਲ 'ਤੇ ਆਪਣੇ 'ਤੇ ਵੀਡੀਓ ਵੀ ਪਾਈ ਹੈ, ਨਹੀਂ ਤਕਰੀਬਨ ਇੱਕ ਵਾਰੀ ਵੀਡੀਓ ਚੈਨਲ 'ਤੇ ਪਾਉਣ ਨਾਲ ਹਰ ਇੱਕ ਬੰਦਾ ਮਤਲਬ ਕਿ ਆਪਣਾ ਕਾਰਜ ਪੂਰਾ ਕਰ ਲੈਂਦਾ। ਅਤੇ ਹੁਣ ਜੇ ਹਵੇਲੀ ਦੇ ਨਾਲ ਕੋਈ ਨੁਕਸਾਨ ਹੁੰਦਾ, ਤਾਂ ਜ਼ਿੰਮੇਵਾਰ ਸੁਖਦੇਵ ਸਿੰਘ ਰੋਮੀ ਹੋਵੇਗਾ ਜੀ ਸਾਰਿਆਂ।